ਹਾਂਜੀ ਦੋਸਤੋ, ਪੈਨਸ਼ਨ ਤੇ ਐਲਾਨ ਉਮਰ 60 ਸਾਲ ਦੇ ਲਈ। ਜੀ ਹਾਂ ਦੋਸਤੋ, ਪੈਨਸ਼ਨ ਨੂੰ ਲੈ ਕੇ ਇੱਕ ਵੱਡਾ ਐਲਾਨ ਹੋ ਗਿਆ ਹੈ। ਜਿਹਨਾਂ ਵੀ ਬਜ਼ੁਰਗਾਂ ਦੀ ਉਮਰ 60 ਸਾਲ ਹੈ, ਉਹਨਾਂ ਦੇ ਲਈ ਇਹ ਵੀਡੀਓ ਲੈ ਕੇ ਆਏ ਹਾਂ, ਉਹਨਾਂ ਦੇ ਲਈ ਖੁਸ਼ਖਬਰੀ ਲੈ ਕੇ ਆਏ ਹਾਂ। ਜੀ ਹਾਂ ਦੋਸਤੋ, ਜੇ ਤੁਸੀਂ ਵੀ ਪੈਨਸ਼ਨ ਲਵਾਉਣਾ ਚਾਹੁੰਦੇ ਹੋ ਤੇ ਤੁਹਾਡੀ 60 ਸਾਲ ਉਮਰ ਹੋ ਗਈ ਹੈ, ਤੇ ਤੁਹਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਹੁਣ ਸਰਕਾਰਾਂ ਜਿਹੜੀਆਂ ਨੇ 60 ਸਾਲ ਉਮਰ ਤੋਂ ਜਿਹੜੀ ਪੈਨਸ਼ਨ ਸ਼ੁਰੂ ਕਰਨ ਜਾ ਰਹੀਆਂ ਨੇ। ਕੀ ਕੁਝ ਖਬਰ ਆਈ ਹੈ, ਸਾਰਾ ਕੁਝ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਤੁਹਾਨੂੰ ਆਪਣੇ ਰਾਜ ਦੀਆਂ ਅਤੇ ਕੇਂਦਰ ਸਰਕਾਰ ਦੀਆਂ ਹਰੇਕ ਤਰ੍ਹਾਂ ਦੀਆਂ ਸਕੀਮਾਂ ਦੇ ਬਾਰੇ ਪਤਾ ਲੱਗਦਾ ਰਹੇ ਤੇ ਤੁਸੀਂ ਉਹਨਾਂ ਸਕੀਮਾਂ ਦਾ ਜਿਹੜਾ ਟਾਈਮ ਤੋਂ ਟਾਈਮ ਫਾਇਦਾ ਚੁੱਕਦੇ ਰਹੋ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜੀ ਪੈਨਸ਼ਨ ਤੇ ਐਲਾਨ ਹੋਇਆ ਉਹ 60 ਸਾਲ ਵਾਲੇ ਬਜ਼ੁਰਗਾਂ ਦੇ ਲਈ ਹੈ। ਜੇ ਤੁਹਾਡੀ ਉਮਰ 60 ਸਾਲ ਹੈ ਤਾਂ ਤੁਹਾਨੂੰ ਇਹ ਵੀ ਸਰਕਾਰ ਕੁਝ ਇਹੋ ਜਿਹੇ ਫਾਇਦੇ ਦੇਣ ਵਾਲੀ ਹੈ ਜਿਹੜੇ ਫਾਇਦੇ ਲੈ ਕੇ ਤੁਸੀਂ ਬਾਗੋ ਬਾਗ ਹੋ ਜਾਓਗੇ। ਤਾਂ ਦੋਸਤੋ, ਆਓ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਦੋਸਤੋ, ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਭੂਮਿਕਾ ਦੀ, ਤਾਂ ਕੇਂਦਰ ਸਰਕਾਰ ਵੱਲੋਂ ਦੇਸ਼ ਦੇ ਬਜ਼ੁਰਗ ਨਾਗਰਿਕਾਂ, ਮਜ਼ਦੂਰ ਵਰਗ ਅਤੇ ਆਰਥਿਕ ਤੌਰ ਤੋਂ ਕਮਜ਼ੋਰ ਵਰਗਾਂ ਦੀ ਸਮਾਜਿਕ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ ਇੱਕ ਨਵੀਂ ਪੈਨਸ਼ਨ ਯੋਜਨਾ ਲਾਗੂ ਕੀਤੀ ਗਈ ਹੈ। ਇਸ ਯੋਜਨਾ ਦਾ ਮੁੱਖ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ 60 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਹਰ ਯੋਗ ਨਾਗਰਿਕ ਨੂੰ ਨਿਯਮਿਤ ਮਹੀਨਾਵਾਰ ਪੈਨਸ਼ਨ ਪ੍ਰਦਾਨ ਕੀਤੀ ਜਾਵੇ। ਤਾਂ ਇੱਕ ਨਵੀਂ ਸਕੀਮ ਚਲਾਈ ਗਈ ਹੈ ਜਿਸ ਦੇ ਵਿੱਚ ਜਿਨ੍ਹਾਂ ਦੀ ਉਮਰ 60 ਸਾਲ ਹੈ, ਉਹਨਾਂ ਨੂੰ ਹਰ ਮਹੀਨੇ ਜਿਹੜੀ ਪੈਨਸ਼ਨ ਦਿੱਤੀ ਜਾ ਸਕੇ। ਇਸ ਯੋਜਨਾ ਦੇ ਜਿਹੜੇ ਮੁੱਖ ਉਦੇਸ਼ ਨੇ, ਪਹਿਲਾਂ ਉਹਨਾਂ ਦੀ ਗੱਲ ਕਰੀਏ ਤਾਂ ਮੁੱਖ ਉਦੇਸ਼ਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਜਿਹੜਾ ਉਦੇਸ਼ ਇਹਨਾਂ ਦਾ ਹੁੰਦਾ ਇਸ ਯੋਜਨਾ ਦਾ ਤੇ ਬਜ਼ੁਰਗ ਨਾਗਰਿਕਾਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਨਾ, ਤਾਂ ਜੋ ਉਹਨਾਂ ਦਾ ਛੋਟੇ-ਮੋਟੇ ਖਰਚੇ ਜਿਹੜੇ ਚੱਲਦੇ ਰਹਿਣ। ਅਗਲਾ ਹੈ ਗਰੀਬ ਅਤੇ ਮਜ਼ਦੂਰ ਵਰਗ ਨੂੰ ਬੁਢਾਪੇ ਦੇ ਵਿੱਚ ਆਰਥਿਕ ਸੁਰੱਖਿਆ ਦੇਣਾ। ਇਹ ਇੱਕੋ ਹੀ ਗੱਲ ਹੋ ਗਈ ਕਿ ਪੈਸੇ ਦੇਵਾਂਗੇ ਆਪਾਂ ਤਾਂ ਉਹਨਾਂ ਨੂੰ ਆਰਥਿਕ ਜਿਹੜੀ ਸਹੂਲਤ ਮਿਲੇਗੀ। ਉਸ ਤੋਂ ਬਾਅਦ ਜਿਹੜਾ ਇਹ ਹੈ ਪੈਨਸ਼ਨ ਪ੍ਰਕਿਰਿਆ ਨੂੰ ਪੂਰੀ ਤਰ੍ਹਾਂ ਡਿਜੀਟਲ ਅਤੇ ਪਾਰਦਰਸ਼ੀ ਕਰਨਾ। ਜਿਹੜੀ ਕਿ ਪੈਨਸ਼ਨ ਹੈ ਉਹ ਕਿਸੇ ਨੂੰ ਸਮਝ ਨਹੀਂ ਆ ਰਹੀ ਕਿ ਸਾਡੀ ਪੈਨਸ਼ਨ ਹੈ ਕਦੋਂ ਆ ਰਹੀ ਹੈ, ਕਦੋਂ ਨਹੀਂ। ਜਿਵੇਂ ਕਿ ਹੁਣ ਹੈ ਨਵੰਬਰ ਮਹੀਨੇ ਦੀ ਕਈ ਲੋਕਾਂ ਦੀ ਪੈਨਸ਼ਨ ਰਹਿ ਰਹੀ ਹੈ ਅਤੇ ਦਸੰਬਰ ਮਹੀਨੇ ਦੀ ਆ ਚੁੱਕੀ ਹੈ, ਅਤੇ ਕਈਆਂ ਨੂੰ ਇਹ ਡਾਊਟ ਹੈ ਕਿ ਜਿਹੜੀ ਸਾਡੀ ਨਵੰਬਰ ਮਹੀਨੇ ਦੀ ਪੈਨਸ਼ਨ ਹੈ ਕਦੋਂ ਆਏਗੀ ਅਤੇ ਕਦੋਂ ਨਹੀਂ ਆਏਗੀ, ਆਏਗੀ ਕਿ ਨਹੀਂ ਆਏਗੀ। ਤਾਂ ਇਹਨਾਂ ਚੀਜ਼ਾਂ ਨੂੰ ਕਲੀਅਰ ਕਰਨ ਦੇ ਲਈ ਪਾਰਦਰਸ਼ੀ ਢੰਗ ਦੇ ਨਾਲ ਇੱਕ ਡਿਜੀਟਲ ਪਲੇਟਫਾਰਮ ਤਿਆਰ ਕੀਤਾ ਗਿਆ ਹੈ, ਜਿਸ ਦੇ ਵਿੱਚ ਲੋਕਾਂ ਨੂੰ ਇਹ ਪਤਾ ਲੱਗ ਜਾਏਗਾ ਕਿ ਸਾਡੀ ਜੇ ਇਸ ਮਹੀਨੇ ਦੀ ਪੈਨਸ਼ਨ ਨਹੀਂ ਆਈ ਤਾਂ ਅਗਲੇ ਮਹੀਨੇ ਦੋ ਆਈਆਂ ਕਿ ਜਿਹੜੀ ਪਿਛਲੀ ਹੈ ਕਿ ਉਹ ਆਈ ਹੈ, ਸਾਰਾ ਕੁਝ ਕਲੀਅਰ ਹੁੰਦਾ ਰਹੇਗਾ। ਦੋਸਤੋ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੀ ਵੀ ਜਿਹੜੀ ਪੈਨਸ਼ਨ ਹੈ ਉਹ ਜਿਹੜੀ ਨਵੰਬਰ ਮਹੀਨੇ ਦੀ ਆ ਗਈ ਹੈ ਕਿ ਨਹੀਂ ਆ ਗਈ ਹੈ। ਕਮੈਂਟ ਜ਼ਰੂਰ ਕਰਨਾ ਅਤੇ ਦਸੰਬਰ ਦੀ ਵੀ ਆ ਗਈ ਹੈ, ਉਹ ਵੀ ਜ਼ਰੂਰ ਕਮੈਂਟ ਕਰਨਾ। ਜੇ ਨਹੀਂ ਆਈ ਤਾਂ ਵੀ ਕਮੈਂਟ ਕਰਨਾ। ਦਫ਼ਤਰਾਂ ਦੇ ਅਗਲਾ ਜੀ, ਦਫ਼ਤਰਾਂ ਦੇ ਚੱਕਰ, ਫਾਰਮ ਅਤੇ ਲੰਬੀ ਕਾਰਵਾਈ ਨੂੰ ਖਤਮ ਕਰਨਾ। ਜਿਵੇਂ ਕਿ ਹੁਣ ਤੁਸੀਂ ਪੈਨਸ਼ਨ ਲਵਾਉਣੀ ਹੈ, ਮੰਨ ਲਓ ਤੁਹਾਡੀ 60 ਸਾਲ ਉਮਰ ਹੈ, ਪੈਨਸ਼ਨ ਲਵਾਉਣੀ ਹੈ, ਤੁਹਾਨੂੰ ਕੀ ਕਰਨਾ ਪਏਗਾ? ਦਫ਼ਤਰਾਂ ਚੱਕਰ ਕੱਟਣੇ ਪੈਣਗੇ, ਤੁਹਾਨੂੰ ਫਾਰਮ ਲੈਣਾ ਪਏਗਾ, ਜੇ ਕੋਈ ਲੰਬੀਆਂ ਲਾਈਨਾਂ ਲੱਗੀਆਂ ਤਾਂ ਉਹ ਲਾਈਨਾਂ 'ਚ ਵੀ ਲੱਗਣਾ ਪਏਗਾ। ਪਰ ਇਹਨਾਂ ਸਾਰਿਆਂ ਨੂੰ ਖਤਮ ਕਰ ਦਿੱਤਾ ਹੈ। ਹੁਣ ਸਿਰਫ ਕੀ ਹੈ, ਸਰਕਾਰ ਵੱਲੋਂ ਡਿਜੀਟਲ ਹੋ ਜਾਏਗਾ ਸਾਰਾ ਸਿਸਟਮ। ਜੇ ਤੁਹਾਨੂੰ ਜਾਣਕਾਰੀ ਹੈ ਔਨਲਾਈਨ ਦੀ ਫਾਰਮ ਵਗੈਰਾ ਭਰਨ ਦੀ, ਤਾਂ ਤੁਸੀਂ ਘਰੇ ਬੈਠੇ ਵੀ ਜਿਹੜਾ ਫਾਰਮ ਭਰ ਸਕਦੇ ਹੋ।
ਅਗਲੇ ਦੀ ਗੱਲ ਕਰੀਏ, ਅਗਲਾ ਪੁਆਇੰਟ ਹੈ ਤੀਸਰਾ, ਤੇ ਤੀਸਰੇ ਪੁਆਇੰਟ ਦੇ ਵਿੱਚ ਹੈ ਪੈਨਸ਼ਨ ਦੀ ਰਕਮ। ਇਸ ਨਵੀਂ ਪੈਨਸ਼ਨ ਯੋਜਨਾ ਦੇ ਅਧੀਨ ਯੋਗ ਲਾਭਪਾਤਰੀਆਂ ਨੂੰ 3000 ਰੁਪਏ, 3000 ਰੁਪਏ ਪ੍ਰਤੀ ਮਹੀਨਾ ਪੈਨਸ਼ਨ ਦਿੱਤੀ ਜਾਵੇਗੀ। ਯਾਨੀ ਕਿ ਜਿਹੜੀ ਇਹ ਸਕੀਮ ਚੱਲਣ ਵਾਲੀ ਹੈ, ਇਹਦੇ ਤਹਿਤ ਹੁਣ ਮਹੀਨਾਵਾਰ ਜਿਹੜੀ ਪੈਨਸ਼ਨ ਹੈ 3000 ਰੁਪਏ ਕੀਤੀ ਜਾਏਗੀ। ਕਿਹਨਾਂ ਦੀ? ਯੋਗ ਲਾਭਪਾਤਰੀ, ਜਿਹੜੇ ਯੋਗ ਲਾਭਪਾਤਰੀ ਨੇ, ਯਾਨੀ ਕਿ ਉਹਨਾਂ ਦੀ ਉਮਰ ਵੀ ਪੂਰੀ ਹੈ, ਕਾਗਜ਼ ਵੀ ਪੂਰੇ ਨੇ, ਸਾਰਾ ਕੁਝ ਪੂਰਾ ਹੈ ਉਹਨਾਂ ਨੂੰ, ਠੀਕ ਹੈ। ਉਸ ਤੋਂ ਅੱਗੇ ਗੱਲ ਕਰੀਏ, ਰਕਮ ਸਿੱਧੀ ਲਾਭਪਾਤਰੀ ਦੇ ਬੈਂਕ ਖਾਤੇ ਦੇ ਵਿੱਚ ਜਮ੍ਹਾਂ ਹੋਵੇਗੀ, ਕੋਈ ਵੀ ਮੱਧਸਥ ਜਾਂ ਫਿਰ ਕਟੌਤੀ ਨਹੀਂ ਹੋਵੇਗੀ। ਯਾਨੀ ਕਿ ਜਿਵੇਂ ਕਿ ਥੋੜ੍ਹੇ ਟਾਈਮ ਪਹਿਲਾਂ ਕੀ ਹੁੰਦਾ ਸੀ, ਸਰਪੰਚਾਂ ਵੱਲੋਂ ਜਿਹੜੀਆਂ ਪੈਨਸ਼ਨਾਂ ਵੰਡੀਆਂ ਜਾਂਦੀਆਂ ਸੀ, ਇਹੋ ਜਿਹਾ ਕੋਈ ਸਿਸਟਮ ਨਹੀਂ ਹੋਏਗਾ, ਸਿੱਧੀ ਲਾਭਪਾਤਰੀ ਦੇ ਖਾਤੇ ਦੇ ਵਿੱਚ ਆਏਗੀ। ਆਧਾਰ ਕਾਰਡ ਦੇ ਨਾਲ ਜੇ ਤੁਹਾਡਾ ਖਾਤਾ ਲਿੰਕ ਹੋਵੇਗਾ ਤਾਂ ਉਸ ਖਾਤੇ ਦੇ ਵਿੱਚ ਸਿੱਧੀ ਪੈਨਸ਼ਨ ਹੀ ਆ ਜਾਏਗੀ। ਉਸ ਤੋਂ ਬਾਅਦ ਚੌਥੇ ਪੁਆਇੰਟ ਦੀ ਗੱਲ ਕਰੀਏ, ਚੌਥੇ ਪੁਆਇੰਟ ਦੇ ਵਿੱਚ ਪੈਨਸ਼ਨ ਸ਼ੁਰੂ ਹੋਣ ਦੀ ਪ੍ਰਕਿਰਿਆ ਕੀ ਰਹਿਣ ਵਾਲੀ ਹੈ। ਸਾਰਿਆਂ ਦੇ ਮਨ ਦੇ ਵਿੱਚ ਇਹੀ ਡਾਊਟ ਹੁੰਦਾ ਹੈ ਕਿ ਜੇ ਅਸੀਂ ਪੈਨਸ਼ਨ ਲਵਾਉਣੀ ਹੈ ਤਾਂ ਲੱਗੇਗੀ ਕਿਵੇਂ? ਆਓ ਉਹਦੀ ਗੱਲ ਕਰੀਏ ਤਾਂ ਜਿਵੇਂ ਹੀ ਕਿਸੇ ਵਿਅਕਤੀ ਦੀ ਉਮਰ 60 ਸਾਲ ਪੂਰੀ ਹੁੰਦੀ ਹੈ, ਯਾਨੀ ਕਿ 60 ਸਾਲ ਦੀ ਗੱਲ ਕੀਤੀ ਗਈ ਹੈ ਇਸ ਸਕੀਮ ਦੇ ਤਹਿਤ, ਜਿਨ੍ਹਾਂ ਦੀ ਉਮਰ 60 ਸਾਲ ਹੋਵੇਗੀ ਉਹਨਾਂ ਦੇ ਲਈ ਇਹ ਸਕੀਮ ਹੈ। ਜਿਨ੍ਹਾਂ ਦੀ ਉਮਰ 60 ਸਾਲ ਪੂਰੀ ਹੁੰਦੀ ਹੈ, ਸਰਕਾਰੀ ਜਿਹੜਾ ਡਾਟਾਬੇਸ ਹੈ, ਜਿਵੇਂ ਕਿ ਫੈਮਿਲੀ ਆਈਡੀ, ਯਾਨੀ ਕਿ ਤੁਹਾਡਾ ਆਧਾਰ ਕਾਰਡ ਹੋ ਗਿਆ ਅਤੇ ਤੁਹਾਡਾ ਰਾਸ਼ਨ ਕਾਰਡ ਹੋ ਗਿਆ, ਰਾਹੀਂ ਜਾਣਕਾਰੀ ਦੀ ਪੁਸ਼ਟੀ ਕੀਤੀ ਜਾਵੇਗੀ। ਪੈਨਸ਼ਨ ਆਟੋਮੈਟਿਕ ਤੌਰ 'ਤੇ ਸ਼ੁਰੂ ਹੋ ਜਾਵੇਗੀ। ਯਾਨੀ ਕਿ ਜਦੋਂ ਵੀ ਤੁਹਾਡਾ ਫੈਮਿਲੀ ਆਈਡੀ ਜਾਂ ਫਿਰ ਆਧਾਰ ਡਾਟੇ ਦੇ ਵਿੱਚ ਤੁਹਾਡੀ ਉਮਰ 60 ਸਾਲ ਪੂਰੀ ਹੁੰਦੀ ਹੈ, ਡਾਟੇ ਆਧਾਰ ਕਾਰਡ ਦੇ ਵਿੱਚ ਪਤਾ ਲੱਗ ਜਾਏਗਾ ਵੀ ਤੁਹਾਡੀ ਜਿਹੜੀ ਉਮਰ ਹੈ 60 ਸਾਲ ਪੂਰੀ ਹੋ ਗਈ ਅਤੇ ਤੁਹਾਡੀ ਆਟੋਮੈਟਿਕ ਪੈਨਸ਼ਨ ਲੱਗ ਜਾਏਗੀ। ਅਤੇ ਜੇ ਤੁਹਾਡੇ ਆਧਾਰ ਕਾਰਡ ਦੇ ਨਾਲ ਜਿਹੜਾ ਖਾਤਾ ਲਿੰਕ ਹੋਵੇਗਾ, ਬੈਂਕ ਦਾ ਖਾਤਾ ਜਿਹੜਾ ਤੁਹਾਡਾ ਆਧਾਰ ਕਾਰਡ ਦੇ ਨਾਲ ਲਿੰਕ ਹੋਵੇਗਾ, ਉਹਦੇ ਵਿੱਚ ਤੁਹਾਡੀ ਸਿੱਧੀ ਜਿਹੜੀ ਪੈਨਸ਼ਨ ਆ ਉਹ ਦੇਣੀ ਸ਼ੁਰੂ ਕਰ ਦਿੱਤੀ ਜਾਵੇਗੀ। ਇਸ ਦੇ ਲਈ ਕਿਸੇ ਵੀ ਤਰ੍ਹਾਂ ਦੀ ਅਲੱਗ ਅਰਜ਼ੀ ਦੇਣ ਦੀ ਲੋੜ ਨਹੀਂ ਹੋਵੇਗੀ। ਬਹੁਤ ਸੌਖਾ ਕੰਮ ਹੋ ਗਿਆ ਹੁਣ। ਜਿਵੇਂ ਕਿ ਪਹਿਲਾਂ ਪੈਨਸ਼ਨ ਵਗੈਰਾ ਲੈਣ ਦੇ ਲਈ ਇੱਕ ਤਾਂ ਆਪਾਂ ਨੂੰ ਵਿਚਲਾ ਬੰਦਾ ਲੱਭਣਾ ਪੈਂਦਾ ਸੀ ਵੀ ਬਾਈ ਕੋਈ ਪੈਨਸ਼ਨ ਲਵਾ ਦਿਓ ਸਾਡੀ, ਖਰਚਾ ਪਾਣੀ ਲੈ ਲਈ। ਇਹ ਕੰਮ ਤੋਂ ਦੂਰੀ ਹੋ ਗਈ ਹੈ ਹੁਣ। ਜੇ ਤੁਹਾਡੀ ਆਧਾਰ ਕਾਰਡ 'ਚ 60 ਸਾਲ ਦੀ ਉਮਰ ਹੋ ਜਾਏਗੀ, ਐਟੋਮੈਟਿਕ ਤੁਹਾਡੀ ਪੈਨਸ਼ਨ ਤੁਹਾਡੇ ਖਾਤੇ ਦੇ ਵਿੱਚ ਆਉਣ ਲੱਗ ਜਾਏਗੀ। ਉਸ ਤੋਂ ਬਾਅਦ ਯੋਗਤਾ ਦੇ ਮਾਪਦੰਡ ਕੀ ਰਹਿਣ ਵਾਲੇ ਨੇ, ਇਹਨਾਂ ਦੀ ਆਪਾਂ ਗੱਲ ਕਰੀਏ ਤਾਂ ਨਵੀਂ ਪੈਨਸ਼ਨ ਯੋਜਨਾ ਦਾ ਲਾਭ ਉਹਨਾਂ ਵਿਅਕਤੀਆਂ ਨੂੰ ਮਿਲੇਗਾ ਜੋ ਭਾਰਤ ਦੇ ਨਾਗਰਿਕ ਹਨ, ਉਮਰ 60 ਸਾਲ ਤੋਂ ਵੱਧ ਜਾਂ ਇਸ ਤੋਂ ਵੱਧ ਹੋਵੇ, 60 ਸਾਲ ਹੋਵੇ ਜਾਂ ਫਿਰ ਇਸ ਤੋਂ ਵੱਧ ਹੋਵੇ, ਠੀਕ ਹੈ। ਪਹਿਲਾਂ ਕਿਸੇ ਹੋਰ ਸਰਕਾਰੀ ਉੱਚ ਪੈਨਸ਼ਨ ਯੋਜਨਾ ਦਾ ਲਾਭ ਨਾ ਲੈਂਦਾ ਹੋਵੇ, ਯਾਨੀ ਕਿ ਜੇ ਤੁਸੀਂ ਪਹਿਲਾਂ ਕਿਸੇ ਸਰਕਾਰੀ ਯੋਜਨਾ ਦਾ ਲਾਭ ਲੈ ਰਹੇ ਹੋ ਤਾਂ ਤੁਸੀਂ ਇਹਦੇ ਪਾਤਰ ਨਹੀਂ ਹੋਵੋਗੇ। ਬੈਂਕ ਖਾਤਾ ਜਿਹੜਾ ਆਧਾਰ ਕਾਰਡ ਦੇ ਨਾਲ ਲਿੰਕ ਹੋਣਾ ਚਾਹੀਦਾ ਹੈ। ਅੱਗੇ ਚੱਲਦੇ ਆਪਾਂ ਤੁਹਾਨੂੰ ਦੱਸ ਦਈਏ ਕਿ ਜੇ ਤੁਹਾਡਾ ਆਧਾਰ ਕਾਰਡ ਬੈਂਕ ਖਾਤੇ ਨਾਲ ਲਿੰਕ ਜ਼ਰੂਰ ਕਰਵਾਓ, ਤਾਂ ਜੋ ਹੋਰ ਵੀ ਬਥੇਰੀਆਂ ਸਕੀਮਾਂ ਆਉਂਦੀਆਂ ਨੇ ਜਿਹੜੀਆਂ ਕਿ ਡਾਇਰੈਕਟ ਜਿਹੜੀ ਹੁੰਦੀ ਹੈ DBT, ਯਾਨੀ ਕਿ ਡਾਇਰੈਕਟ ਬੈਨੀਫਿਟ ਟ੍ਰਾਂਸਫਰ, ਸਿੱਧਾ ਖਾਤੇ ਦੇ ਵਿੱਚ ਪੈਸਾ ਚਲਾ ਜਾਂਦਾ ਹੈ। ਜਦੋਂ ਆਪਾਂ ਫਾਰਮ ਦੇ ਨਾਲ ਆਪਣਾ ਆਧਾਰ ਕਾਰਡ ਲਾਉਂਦੇ ਹਾਂ ਅਤੇ ਉਸ ਆਧਾਰ ਕਾਰਡ ਦਾ ਨੰਬਰ ਚੱਕੀ ਚੱਕਿਆ ਜਾਂਦਾ ਹੈ ਸਰਕਾਰ ਦੇ ਵੱਲੋਂ। ਤਾਂ ਉਸ ਆਧਾਰ ਕਾਰਡ ਦੇ ਨਾਲ ਜਿਹੜਾ ਖਾਤਾ ਲਿੰਕ ਹੁੰਦਾ ਹੈ, ਉਹਨੂੰ DBT ਯਾਨੀ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਦੇ ਰਾਹੀਂ ਉਹਨਾਂ ਨੂੰ ਸਿੱਧਾ ਪੈਸਾ ਦੇ ਦਿੱਤਾ ਜਾਂਦਾ ਹੈ। ਗੱਲ ਕਰੀਏ ਆਟੋਮੈਟਿਕ ਸਿਸਟਮ ਹੈ, ਇਸ ਯੋਜਨਾ ਦੇ ਵਿੱਚ ਵੱਖਰੇ ਦਸਤਾਵੇਜ਼ ਜਮ੍ਹਾਂ ਕਰਨ ਦੀ ਲੋੜ ਨਹੀਂ ਹੈ। ਹਾਲਾਂਕਿ ਸਰਕਾਰੀ ਰਿਕਾਰਡ ਦੇ ਵਿੱਚ ਹੇਠ ਲਿਖੀ ਜਾਣਕਾਰੀ ਅਪਡੇਟ ਜ਼ਰੂਰੀ ਹੋਣੀ ਚਾਹੀਦੀ ਹੈ, ਯਾਨੀ ਕਿ ਤੁਹਾਨੂੰ ਲੋੜ ਨਹੀਂ ਹੈ ਕਿ ਤੁਹਾਡੇ ਡਾਕੂਮੈਂਟ ਚੱਕਣ ਦੀ, ਉਹਦੇ ਵਿੱਚ ਸਿਰਫ ਤੁਹਾਡਾ ਆਧਾਰ ਕਾਰਡ ਹੋਣਾ ਚਾਹੀਦਾ ਸਰਕਾਰੀ ਰਿਕਾਰਡ ਦੇ ਵਿੱਚ, ਬੈਂਕ ਖਾਤਾ ਇਸ ਆਧਾਰ ਕਾਰਡ ਨਾਲ ਲਿੰਕ ਹੋਣਾ ਚਾਹੀਦਾ ਹੈ, ਉਮਰ ਤੁਹਾਡੀ ਕਿੰਨੀ ਹੈ ਇਹ ਆਧਾਰ ਕਾਰਡ ਦੇ ਨਾਲ ਸਪਸ਼ਟ ਹੋਣੀ ਚਾਹੀਦੀ ਹੈ, ਤੁਹਾਡੀ ਫੈਮਿਲੀ ID ਹੋਣੀ ਚਾਹੀਦੀ ਹੈ। ਅਤੇ ਯੋਜਨਾ ਦੇ ਫਾਇਦੇ ਦੀ ਗੱਲ ਕਰੀਏ ਤਾਂ ਦਫ਼ਤਰਾਂ ਦੇ ਚੱਕਰ ਤੋਂ ਮੁਕਤੀ ਹੋ ਜਾਏਗੀ ਤੁਹਾਨੂੰ, ਭ੍ਰਿਸ਼ਟਾਚਾਰ ਦੀ ਸੰਭਾਵਨਾ ਹੀ ਖਤਮ ਹੋ ਜਾਏਗੀ, ਜਦੋਂ ਕਿ ਵਿਚਲਾ ਕੋਈ ਬੰਦਾ ਹੀ ਨਹੀਂ ਹੋਏਗਾ ਅਤੇ ਕੋਈ ਆਪਣੇ ਤੋਂ ਇਹ ਨਹੀਂ ਕਹਿ ਸਕਦਾ ਵੀ ਮੈਂ ਤੇਰੀ ਪੈਨਸ਼ਨ ਲਵਾ ਦੂੰਗਾ, ਤੂੰ ਮੈਨੂੰ ਪੈਸੇ ਦੇ। ਇਹ ਬਿਲਕੁਲ ਹੀ ਤੌਰ 'ਤੇ ਖਤਮ ਹੋ ਜਾਏਗਾ ਭ੍ਰਿਸ਼ਟਾਚਾਰ। ਅਗਲਾ ਜੀ, ਪੂਰੀ ਤਰ੍ਹਾਂ ਡਿਜੀਟਲ ਹੋ ਜਾਏਗੀ। ਤੁਸੀਂ ਦੇਖ ਸਕਦੇ ਹੋ ਤੁਹਾਡੀ ਜਿਹੜੀ ਪੈਨਸ਼ਨ ਤੁਸੀਂ ਅਪਲਾਈ ਕੀਤੀ ਹੈ ਔਨਲਾਈਨ, ਉਹਦੀ ਸਟੇਟਸ ਜਾਣ ਸਕਦੇ ਹੋ ਘਰੇ ਬੈਠੇ। ਸਮੇਂ 'ਤੇ ਉਹਦਾ ਭੁਗਤਾਨ ਹੋਏਗਾ ਅਤੇ ਬਜ਼ੁਰਗਾਂ ਦੇ ਲਈ ਆਤਮ ਨਿਰਭਰਤਾ ਬਣਾਉਣ ਦੇ ਲਈ ਇਹ ਚਲਾਇਆ ਜਾ ਰਿਹਾ ਹੈ। ਅਤੇ ਅੱਗੇ ਪੁਆਇੰਟ ਆ ਗਿਆ, 8ਵੇਂ ਨੰਬਰ 'ਤੇ ਪੁਆਇੰਟ ਹੈ, ਇਹ ਯੋਜਨਾ ਸਰਕਾਰ ਵੱਲੋਂ ਸਮੇਂ-ਸਮੇਂ 'ਤੇ ਅਪਡੇਟ ਕੀਤੀ ਜਾਂਦੀ ਹੈ। ਲਾਭਪਾਤਰੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਆਪਣਾ ਆਧਾਰ ਕਾਰਡ ਅਤੇ ਬੈਂਕ ਖਾਤਾ ਸਹੀ ਰੱਖਣ, ਯਾਨੀ ਕਿ ਮੇਨ ਗੱਲ ਇਹ ਹੈ ਕਿ ਆਧਾਰ ਕਾਰਡ ਦੇ ਨਾਲ ਸਾਰਾ ਕੁਛ ਹੋਇਆ ਕਰੇਗਾ। ਆਪਣੇ ਆਧਾਰ ਕਾਰਡ 'ਜੇ ਤੁਹਾਡੇ ਕੋਈ ਕਮੀ ਹੈ ਉਸ ਨੂੰ ਦੂਰ ਕਰ ਲਓ ਅਤੇ ਜੋ ਤੁਹਾਡਾ ਬੈਂਕ ਖਾਤਾ ਹੈ ਉਸ ਨੂੰ ਆਧਾਰ ਕਾਰਡ ਦੇ ਨਾਲ ਲਿੰਕ ਕਰ ਲਓ। ਇਹ ਦੋ ਮੇਨ ਗੱਲ ਨੇ। ਸਰਕਾਰੀ ਵੈਬਸਾਈਟ ਜਾਂ ਫਿਰ ਨਜ਼ਦੀਕੀ ਸੇਵਾ ਕੇਂਦਰ ਤੋਂ ਤੁਸੀਂ ਜਾਣਕਾਰੀ ਲੈ ਸਕਦੇ ਹੋ। ਨਿਸ਼ਕਰਸ਼ ਦੀ ਗੱਲ ਕਰੀਏ ਤਾਂ ਆਪਾਂ ਸਿੱਟਾ ਕੀ ਨਿਕਲਦਾ ਹੈ? ਨਵੀਂ ਪੈਨਸ਼ਨ ਯੋਜਨਾ ਬਜ਼ੁਰਗ ਨਾਗਰਿਕਾਂ ਦੇ ਲਈ ਇੱਕ ਵੱਡਾ ਸਮਾਜਿਕ ਕਦਮ ਹੈ, ਜੋ ਉਹਨਾਂ ਨੂੰ ਬੁਢਾਪੇ ਦੇ ਵਿੱਚ ਆਰਥਿਕ ਸੁਰੱਖਿਆ ਅਤੇ ਆਤਮ ਸਨਮਾਨ ਪ੍ਰਦਾਨ ਕਰਦਾ ਹੈ। ਇਹ ਯੋਜਨਾ ਸਰਲ, ਸੁਚੱਜੀ ਅਤੇ ਪਾਰਦਰਸ਼ੀ ਪੈਨਸ਼ਨ ਪ੍ਰਣਾਲੀ ਦੇ ਵੱਲ ਇੱਕ ਮਹੱਤਵਪੂਰਨ ਕਦਮ ਹੈ। ਦੋਸਤੋ, ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜਾ ਸਕੀਮ ਹੁਣ ਸ਼ੁਰੂ ਕਰਨ ਜਾ ਰਹੀ ਹੈ ਸਰਕਾਰ, ਕੀ ਘਰੇ ਬੈਠੇ ਹੀ ਤੁਹਾਡੀ ਪੈਨਸ਼ਨ ਲੱਗ ਜਾ ਕਰੇਗੀ ਆਧਾਰ ਕਾਰਡ ਦੇ ਵਿੱਚ? ਜੇ ਤੁਹਾਡੀ ਉਮਰ 60 ਸਾਲ ਹੈ, ਠੀਕ ਹੈ, ਅਤੇ ਆਧਾਰ ਕਾਰਡ ਦੇ ਉਸ ਟਾਈਮ ਤੁਹਾਡੀ ਪੈਨਸ਼ਨ ਲੱਗੇਗੀ ਅਤੇ ਆਧਾਰ ਕਾਰਡ ਦੇ ਨਾਲ ਜਿਹੜਾ ਖਾਤਾ ਤੁਹਾਡਾ ਲਿੰਕ ਹੈ ਉਹਦੇ ਵਿੱਚ ਜਿਹੜੀ ਪੈਨਸ਼ਨ ਆਉਣ ਲੱਗ ਜਾਏਗੀ, ਉਸ ਨੂੰ ਪੈਨਸ਼ਨ ਪੈਸੇ ਜਿਹੜੇ ਮਿਲਣੇ ਸ਼ੁਰੂ ਹੋ ਜਾਣਗੇ। ਇਹ ਤੁਹਾਨੂੰ ਜਿਹੜੀ ਸਕੀਮ ਦੇ ਰਾਹੀਂ ਜਿਹੜੀ ਪੈਨਸ਼ਨ ਮਿਲੇਗੀ ਉਹ 3000 ਮਿਲੇਗੀ। ਉਮਰ 60 ਸਾਲ ਤੁਹਾਨੂੰ ਚਾਹੀਦੀ ਹੈ। ਜਿਨ੍ਹਾਂ ਲੋਕਾਂ ਦੀ 60 ਸਾਲ ਉਮਰ ਹੋ ਗਈ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣ, ਤਾਂ ਜੋ ਉਹਨਾਂ ਦੇ ਲਈ ਅਸੀਂ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹੀਏ। ਸੋ ਦੋਸਤੋ, ਮਿਲਦੇ ਹਾਂ ਨਵੀਂ ਵੀਡੀਓ ਨਵੀਂ ਅਪਡੇਟ ਲੈ ਕੇ। ਧੰਨਵਾਦ ਜੀ।